ਪੰਜਾਬ ਅੰਦਰ ਅੱਜ ਕੱਲ੍ਹ ਚਾਈਨਾ ਡੋਰ ਨਾਲ ਹੋਏ ਹਾਦਸੇ, ਨਸ਼ਾ ਤਸਕਰੀ, ਗੈਂਗਵਾਰ, ਆਏ ਦਿਨ ਹੋ ਰਹੀਆਂ ਕਤਲ ਦੀਆਂ ਘਟਨਾਵਾਂ ਤੇ ਝੂਠੀਆਂ ਅਫਵਾਹਾਂ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਆਪਣੀਆਂ ਸਮੱਸਿਆਵਾਂ ਦੇ ਹੱਲ ਲਈ ਧਰਨੇ ਲਗਾ ਕੇ ਬੈਠੇ ਹਨ। ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਦਾਅਵੇ ਕੀਤੇ ਜਾ ਰਹੇ ਹਨ ਤੇ ਪੰਜਾਬ ਅੰਦਰ ਵਿਕਾਸ ਦੀ ਹਨੇਰੀ ਲਿਆਉਣ ਦੀ ਗੱਲ ਕਹੀ ਜਾ ਰਹੀ ਹੈ। ਸਾਡੇ ਚੈਨਲ ਤੇ ਅਸੀਂ ਪੰਜਾਬ ਦੇ ਭੱਖਦੇ ਮੁੱਦਿਆਂ ਤੇ ਆਏ ਦਿਨ ਵਿਸ਼ੇਸ਼ ਚਰਚਾ ਅਕਸਰ ਕਰਦੇ ਰਹਿੰਦੇ ਹਾਂ। ਅੱਜ ਸਾਡੇ ਚੈਨਲ ਦੇ ਚੀਫ ਰਿਪੋਰਟਰ ਰਾਘਵ ਸਿੰਗਲਾ, ਸ਼੍ਰੋਮਣੀ ਅਕਾਲੀ ਦਲ ਬਾਦਲ ਮੋਹਾਲੀ ਦੇ ਸੀਨੀਅਰ ਆਗੂ ਤੇ ਪੰਜਾਬ ਨੰਬਰਦਾਰ ਯੂਨੀਅਨ ਦੇ ਆਗੂ ਸਰਦਾਰ ਸਤਨਾਮ ਸਿੰਘ ਲਾਂਡਰਾਂ ਨਾਲ ਵਿਸ਼ੇਸ਼ ਚਰਚਾ ਕੀਤੀ। ਆਓ ਦੇਖਦੇ ਹਾਂ ਸਰਦਾਰ ਲਾਂਡਰਾਂ ਨਾਲ ਹੋਈ ਵਿਸ਼ੇਸ਼ ਗੱਲਬਾਤ।
ਅੱਜ ਤੁਹਾਡੇ ਦਰਮਿਆਨ ਨੰਬਰਦਾਰ ਸ਼੍ਰੀ ਸਤਨਾਮ ਸਿੰਘ ਲਾਂਡਰਾਂ ਜੀ ਆਏ ਨੇ। ਅੱਜ ਉਹਨਾਂ ਦੇ ਨਾਲ ਪੰਜਾਬ ਦੇ ਭੱਖਦੇ ਮੁੱਦਿਆਂ ਦੇ ਉੱਤੇ ਗੱਲ ਕਰਾਂਗੇ। ਅਸੀਂ ਅੱਗੇ ਵੀ ਹੋਰ ਸਮਾਜ ਸੇਵੀਆਂ ਨੂੰ ਵੀ ਤੁਹਾਡੇ ਸਮੁੱਖ ਲੈ ਕੇ ਆਉਂਦੇ ਰਹੇ ਹਾਂ, ਪੰਜਾਬ ਦੇ ਬਾਰੇ ਗੱਲ ਕਰਦੇ ਰਹੇ ਹਾਂ। ਅੱਜ ਸਤਨਾਮ ਸਿੰਘ ਲਾਂਡਰਾਂ ਜੀ ਸਾਡੇ ਸਮੁੱਖ ਆਏ ਨੇ, ਉਹਨਾਂ ਨਾਲ ਪੰਜਾਬ ਦੇ ਭੱਖਦੇ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਾਂਗੇ।
ਮੈਂ ਪਹਿਲਾਂ ਤਾਂ ਜੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਿਆਂ ਨੇ ਅੱਜ ਪੰਜਾਬ ਦੇ ਮੁੱਦੇ ਜੋ ਵੀ ਚੱਲ ਰਹੇ ਆ ਉਹਦਾ ਪੱਖ ਰੱਖਣ ਦਾ ਮੌਕਾ ਦਿੱਤਾ।
ਬਿਲਕੁਲ। ਇੱਕ ਸਭ ਤੋਂ ਭੱਖਦਾ ਮੁੱਖ ਦਾ ਮੁੱਦਾ ਇਹ ਹੈ ਕਿ ਜਿਹੜੀ ਚਾਈਨਾ ਡੋਰ ਦੇ ਨਾਲ ਕਈ ਗਲੇ ਵੱਢੇ ਜਾਂਦੇ ਨੇ, ਕਈ ਮੌਤਾਂ ਵੀ ਹੋ ਚੁੱਕੀਆਂ ਨੇ, ਜਿਹਦੇ ਵਿੱਚ ਇੱਕ ਲੇਡੀਜ਼ ਦੀ, ਇੱਕ ਬੱਚੇ ਦੀ ਮੌਤ ਦੱਸੀ ਜਾ ਰਹੀ ਹੈ, ਹੋਰ ਬਹੁਤ ਸਾਰੇ ਐਸੇ ਬੰਦੇ ਨੇ ਜਿਹੜੇ ਜ਼ਖਮੀ ਹੋ ਚੁੱਕੇ ਨੇ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲੀ ਬਾਤ ਤਾਂ ਇਹ ਬਹੁਤ ਮਾੜਾ ਹੋਇਆ ਜੀ, ਜੋ ਜਿਨ੍ਹਾਂ ਦੀਆਂ ਜਾਨਾਂ ਚਲੇ ਗਈਆਂ ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖਿਆ ਜਾਵੇ ਵੀ ਉਹਨਾਂ ਤੇ ਕਿਆ ਬੀਤ ਰਹੀ ਹੈ ਇਸ ਸਮੇਂ।
ਜੀ।
ਜੇ ਚਾਈਨਾ ਡੋਰ ਪੰਜਾਬ ਸਰਕਾਰ ਬੱਚਿਆਂ ਤੇ ਤਾਂ ਪਰਚੇ ਦੇ ਰਹੀ ਹੈ, ਛੋਟੇ ਛੋਟੇ ਬੱਚਿਆਂ ਤੇ ਅਠਾਰਾਂ ਸਾਲ ਤੋਂ ਵੀ ਹੇਠਾਂ ਹੈ, ਉਹਨਾਂ ਨੂੰ ਪਕੜ ਰਹੀ ਹੈ, ਦੁਕਾਨਾਂ ਵਾਲਿਆਂ ਨੂੰ ਪਕੜ ਰਹੀ ਹੈ। ਜੇ ਇਹਨੂੰ ਚਾਈਨਾ ਡੋਰ ਨੂੰ ਪਿੱਛੋਂ ਹੀ ਬੰਦ ਕਰਿਆ ਜਾਵੇ, ਜੇ ਆਵੇ ਹੀ ਨਾ ਪੰਜਾਬ 'ਚ, ਫਿਰ ਪਰਚਾ ਵੀ ਨਹੀਂ ਹੋਊਗਾ ਤਾਂ ਬੱਚਿਆਂ ਦੇ ਭਵਿੱਖ ਵੀ ਠੀਕ ਰਹੂਗਾ ਜੀ।
ਉਹ ਤਾਂ ਹੈ ਜੀ, ਪਰ ਹੁਣ ਉਹ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਛਾਪਾਮਾਰੀ ਕਰ ਰਹੇ ਹਾਂ, ਅਸੀਂ ਡੋਰ ਫੜ ਰਹੇ ਹਾਂ ਜੀ।
ਜਦ ਪਕੜਨੇ ਦਾ ਰੀਜ਼ਨ ਤਾਂ ਇਹੀ ਆ ਗਿਆ ਨਾ ਜੀ, ਦੁਕਾਨਾਂ ਵਾਲਿਆਂ ਪਾ ਚਾਈਨਾ ਡੋਰ ਸਿੱਧੀ ਚਾਈਨਾ ਤੋਂ ਆ ਰਹੀ ਹੈ। ਜੇ ਆਪਣੇ ਸੈਂਟਰ ਗਵਰਨਮੈਂਟ ਲੈ ਰਹੀ ਹੈ ਉਹਨਾਂ ਤੋਂ ਤਾਂ ਉਹ ਆ ਰਹੀ ਹੈਗੀ, ਦੁਕਾਨਦਾਰ ਕਹਿੰਦੇ ਸਿੱਧਾ ਜਾ ਕੇ ਲਿਆ ਰਿਹਾ।
ਜੀ। ਇਹ ਤੋਂ ਇਲਾਵਾ ਸਰਕਾਰ ਇਹ ਵੀ ਗੱਲ ਕਹਿ ਰਹੀ ਹੈ ਕਿ ਅਸੀਂ ਘਰਾਂ ਦੇ ਵਿੱਚ ਜਿਹੜੇ ਡੋਰ ਫੜਾਂਗੇ ਉਸ ਘਰ ਦੇ ਉੱਤੇ ਵੀ ਪਰਚਾ ਦੇਵਾਂਗੇ।
ਜੇ ਘਰ ਵਾਲਾ ਕਹਿੰਦੇ ਜਾ ਕੇ ਚਾਈਨਾ ਤੋਂ ਲਿਆ ਆ, ਜੇ ਸਰਕਾਰ ਨਾ ਉਹਨੂੰ ਵਿਕਣ ਦਵੇ, ਨਾ ਆਵੇ, ਨਾ ਦੁ- ਦੁਕਾਨਾਂ ਤੱਕ ਸਿੱਧੀ ਪਹੁੰਚੇ, ਤਾਂ ਉਹ ਅਹ, ਭਵਿੱਖ ਵੀ ਬੱਚੇ ਬੱਚੇ ਵੀ ਅਹ, ਆਪਣਾ ਦੇਖੋ, ਜਿਨ੍ਹਾਂ ਦੀ ਜਾਨ ਚਲੀ ਗਈ, ਕਿੱਡਾ ਬੜਾ ਨੁਕਸਾਨ ਹੋ ਗਿਆ।
ਜੀ ਬਿਲਕੁਲ। ਉਹ ਤੋਂ ਇਲਾਵਾ ਕਈ ਪੰਛੀ ਮਰਦੇ ਨੇ, ਕਈ ਪਸ਼ੂਆਂ ਦੀ ਗਰਦਨਾਂ ਵੱਢੀਆਂ ਜਾਂਦੀਆਂ ਨੇ।
ਹਾਂਜੀ, ਵੱਢੀਆਂ ਜਾ ਰਹੀਆਂ ਹੈਗੀਆਂ, ਇਹ ਤਾਂ ਬਹੁਤ ਬ- ਬੜਾ ਨੁਕਸਾਨ ਹੋ ਰਿਹਾ ਹੈ ਇਹ ਚੀਜ਼ ਦਾ।
ਬਿਲਕੁਲ। ਇਹ ਤੋਂ ਇਲਾਵਾ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਦੇ ਉੱਤੇ ਨੱਥ ਪਾਉਣ ਦੀ ਗੱਲ ਕੀਤੀ ਸੀ ਇਹ ਮੌਜੂਦਾ ਸਰਕਾਰ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਵੀ ਇਹ ਚਾਈਨਾ ਡੋਰ ਵਾਂਗੂ ਹੀ ਆ ਗਈ ਜੀ ਗੱਲ, ਦੇਖੋ ਉੱਥੇ ਹੀ ਆ ਗਈ ਉਹ ਗੱਲ। ਜੇ ਪ- ਪਿੱਛੇ ਤੇ ਸਪ- ਨਸ਼ਾ ਵੀ ਨਹੀਂ ਆਊਗਾ ਤਾਂ ਉਹ ਅੱਗੇ ਵਿਕੂਗਾ ਵੀ ਨਹੀਂ।
ਜੀ
ਬੜੇ ਬੜੇ ਮਗਰਮੱਛਾਂ ਨੂੰ ਕਾਬੂ ਕਰਨਾ ਚਾਹੀਦਾ ਪਹਿਲਾਂ।
ਬਿਲਕੁਲ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਕਾਲੀ ਦਲ ਨੂੰ ਕਿਵੇਂ ਦੇਖਦੇ ਪਏ ਹੋ?
ਅਕਾਲੀ ਦਲ ਸਭ ਤੋਂ ਵਧੀਆ ਪਾਰਟੀ ਹੈ ਪੰਜਾਬ ਦੀ, ਤੇ ਉਹ ਪੰ- ਪੰਜਾਬ ਦੀ ਖੇਤਰੀ ਪਾਰਟੀ ਦੇ ਤੌਰ ਤੇ ਜਾਣੀ ਜਾਂਦੀ ਹੈ। ਤੇ ਉਹਨੇ ਖੇਤਰੀ ਪਾਰਟੀ, ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਐਵੇਂ ਤਾਂ ਨਹੀਂ ਰਹੇ। ਜੇ ਪੰਜਾਬ ਦੇ ਉਹਨਾਂ ਨੇ ਮੁੱਦੇ ਚੱਕੇ ਐ ਤੇ ਕੰਮ ਕਰੇ ਐ ਪੰਜਾਬ ਦੇ, ਤਾਂ ਹੀ ਉਹਨਾਂ ਨੂੰ ਪੰਜ ਵਾਰੀ ਸੀਐਮ ਦਾ ਮੌਕਾ ਮਿਲਿਆ। ਫਿਰ ਏਅਰਪੋਰਟ ਮੋਹਾਲੀ 'ਚ ਬਾਦਲ ਸਾਹਿਬ ਨੇ ਬਣਵਾਇਆ।
ਬਿਲਕੁਲ।
ਫਿਰ ਉਹ ਤੋਂ ਬਾਅਦ ਡੀਸੀ ਦਫ਼ਤਰ ਮੋਹਾਲੀ 'ਚ ਬਾਦਲ ਸਾਹਿਬ ਬਣਾ ਗਏ। ਫਿਰ ਪੰਜਾਬ ਦੇ ਰੋਡਾਂ ਦੇ ਰੋਡ ਦੇਖੋ ਕਿੰਨੇ ਵਧੀਆ ਵਧੀਆ ਬਣਾਏ ਆ। ਉਹ ਤੋਂ ਬਾਅਦ ਮੁੜ ਕੇ ਕੁਛ ਹੋਇਆ? ਬਾਦਲ ਸਾਹਿਬ ਨੇ ਬੁਢਾਪਾ ਪੈਨਸ਼ਨ ਸ਼ੁਰੂ ਕਰੀ ਹੈ, ਫਿਰ ਅਹ, ਗਰੀਬਾਂ ਨੂੰ ਰਾਸ਼ਨ ਦਾ ਸ਼ੁਰੂ ਕਰਿਆ। ਫਿਰ ਉਸ ਤੋਂ ਬਾਅਦ ਅਹ, ਸਾਡੇ ਅਹ, ਲੰਬੜਦਾਰ ਲੰਬੜਦਾਰਾਂ ਨੂੰ ਵੀ ਪੰਦਰਾਂ ਪੰਜ ਸੌ ਰੁਪਏ ਪ੍ਰਤੀ ਅਹ, ਮਹੀਨਾ ਲੱਗਿਆ ਤਾਂ ਹੁਣ ਪੰਦਰਾਂ ਸੌ ਰੁਪਏ ਬਾਦਲ ਸਾਹਿਬ ਕਰ ਗਏ, ਤੇ ਉਹ ਤੋਂ ਬਾਅਦ ਸਾਡਾ ਵੀ ਲੰਬੜਦਾਰਾਂ ਦਾ ਕੁਛ ਵੀ ਨਹੀਂ ਮੁੜ ਕੇ ਹੋਇਆ।
ਜੀ। ਪਰ ਅੱਜ ਦੀ ਮੌਜੂਦਾ ਸਰਕਾਰ ਇਹ ਕਹਿੰਦੀ ਹੈ ਕਿ ਰੋਡ ਸਟਰਕਚਰ ਪੰਜਾਬ ਦਾ ਅਸੀਂ ਡਿਵੈਲਪ ਕੀਤਾ।
ਜ- ਕਿ- ਅਹ, ਅਹ, ਕਿੱਥੇ ਕਿੱਥੇ ਕਰਿਆ ਦੱਸਿਆ ਤਾਂ ਜਾਵੇ। ਹੁਣ ਸਾਰਾ ਰੋਡਾਂ ਦਾ ਜਿੰਨਾ ਵੀ ਅਹ, ਨੀਂਹ ਪੱਥਰ ਰੱਖੇ ਜਾ ਰਹੇ ਹੈਗੇ, ਉਹ ਚਾਲੂ ਦਾ ਕੰਮ ਤਾਂ ਚਾਲੂ ਨਹੀਂ ਹੋਏ ਹੈ ਕਿਤੇ।
ਜੀ
ਨੀਂਹ ਪੱਥਰਾਂ ਤੱਕ ਹੀ ਆ ਉਹ ਸੀਮਤ।
ਜੀ। ਤੇ ਅੱਜ ਦੀ ਸਰਕਾਰ ਸਾਡਾ ਦੁਬਾਰਾ ਮੌਕਾ ਲੱਭਦੀ ਹੈ ਕਿ ਪੰਜ ਸਾਲ ਦਾ ਸਾਨੂੰ ਦੁਬਾਰਾ ਮੌਕਾ ਦਿੱਤਾ ਜਾਵੇ ਤਾਂ ਕਿ ਅਸੀਂ ਰੋਡ ਸਟਰਕਚਰ ਨੂੰ ਇੰਟਰਨੈਸ਼ਨਲ ਲੈਵਲ ਤੱਕ ਬਰਾਬਰ ਕਰ ਸਕੀਏ।
ਜਨਤਾ ਨੇ ਬਦਲਾਅ ਕਰਕੇ ਦੇਖ ਲਿਆ।
ਜੀ।
ਪੰਜਾਬ ਦੀ ਜਨਤਾ ਨੇ ਤਾਂ ਹੀ ਬਾਨਵੇਂ ਸੀਟਾਂ ਦਈਆਂ ਤੀਆਂ, ਜੇ ਬਦਲਾਅ ਚਾਹ ਰਹੇ ਤੇ ਬਦਲਾਅ ਚ ਹੁਣ ਜਨਤਾ ਜਾਂ ਅਹ ਸਾਰਾ ਕੁਝ ਬਦਲਾਅ ਚ ਦੇਖ ਗਈ ਹੈ ਵੀ ਕਿਆ ਕਿਆ ਹੋਇਆ, ਤਾਂ ਹੀ ਹੁਣ ਜਨਤਾ ਅਹ, ਪੱਖ ਅਕਾਲੀ ਦਲ ਵੱਲੋਂ ਝੁਕ ਗਿਆ ਨਾ।
ਹੂੰ ਅਕਾਲੀ ਦਲ ਹੁਣ ਕੀ ਲੈ ਕੇ ਆਉਣਾ ਚਾਹੁੰਦਾ? ਜੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਪੰਜ ਸਾਲਾਂ 'ਚ ਕੀ ਮੁੱਦੇ ਚੱਕਣਗੇ ਪੰਜਾਬ ਦੇ ਤੇ ਕੀ ਉਹ ਪੰਜਾਬ ਲਈ ਕਰਨਾ ਚਾਹ ਰਹੇ ਨੇ?
ਪੰਜਾਬ ਵਾਸਤੇ ਪੰਜਾਬ ਦੇ ਜੋ ਜੋ ਦਿੱਕਤਾਂ ਆ ਰਹੀਆਂ, ਜੋ ਜੋ ਜਿ- ਜਿੱਥੇ ਅਕਾਲੀ ਦਲ ਛੱਡ ਗਿਆ ਤਾਂ ਕੰਮ ਉੱਥੇ ਹੀ ਖੜੇ ਆ ਉਹ। ਉਹ ਤੇ ਅਹ, ਉਹ ਆ ਕੇ ਆਪਣੇ ਸਾਰਾ ਕੁਝ ਪੂਰਾ ਕਰੂੰਗੇ।
ਜਿਵੇਂ ਕਿ?
ਜਿਹੜੇ ਖੜੇ ਆ ਕੰਮ ਰੁਕੇ ਹੋਏ ਪ੍ਰੋਜੈਕਟ, ਉਹ ਵੀ ਚਾਲੂ ਹੋਣਗੇ। ਹਰ ਰੋਡਾਂ ਦਾ ਵੀ ਜਿਹੜਾ ਜਿੱਥੇ ਡਬਲ ਹਾਈਵੇ ਚਾਹੀਦੇ ਉੱਥੇ ਉਹ ਵੀ ਹੋਊਗਾ।
ਇੱਕ ਮੋਹਾਲੀ ਤਹਿਸੀਲ ਨੂੰ ਲੈ ਕੇ ਵੱਡੀ ਗੱਲ ਬਾਹਰ ਆ ਰਹੀ ਹੈ ਕਿ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਮੋਹਾਲੀ ਦੀ ਜਨਤਾ ਨੂੰ, ਉਹਦੇ ਬਾਰੇ ਤੁਹਾਡੀ ਕੀ ਵਿਚਾਰ ਹੈ?
ਵਿਚਾਰੇ ਹੈ ਵੀ ਪਬਲਿਕ ਹਰਾਸਮੈਂਟ ਹੋ ਰਹੀ ਹੈ, ਚਾਰ ਪੰਜ ਮਹੀਨੇ ਤੋਂ ਬੜਾ ਤਹਿਸੀਲਦਾਰ ਸਾਹਿਬ ਨਹੀਂ ਹੈ। ਇਹ ਜੋ ਐਡੀਸ਼ਨਲ ਚਾਰਜ ਦਿਆ ਵਾ ਜੀ ਡੇਰਾ ਬਸੀ ਤਹਿਸੀਲਦਾਰ ਨੂੰ, ਉਹ ਦੋ ਹਫ਼ਤੇ ਚ ਦੋ ਦਿਨ ਆਨੇ ਆ। ਪਬਲਿਕ ਦੋ ਦਿਨ ਚ ਕਿਆ ਕੰਮ ਹੋ ਜੂਗੇ ਜੀ? ਸਾਰੇ ਬੰਦੇ ਪਬਲਿਕ ਹਰਾਸਮੈਂਟ ਹੋ ਰਹੀ ਹੈ ਬਹੁਤ ਜ਼ਿਆਦਾ।
ਐਡੇ ਵੱਡੇ ਏਰੀਆ ਨੂੰ ਤੁਸੀਂ ਅੱਗੇ ਟ੍ਰਾਂਸਫਰ ਕਰ ਦਿੱਤਾ ਗਿਆ ਵਾ ਤੇ ਉਹ ਹਜੇ ਤੱਕ ਕੋਈ ਮੁੱਦਾ ਸੁਲਝਿਆ ਨਹੀਂ ਹੈ।
ਨਹੀਂ ਜੀ।
ਨੰਬਰਦਾਰੀ ਨੂੰ ਲੈ ਕੇ ਤੁਸੀਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਤੁਹਾਡਾ ਉਹ ਮੁੱਦਾ ਅੱਜ ਕਿੱਥੇ ਪਹੁੰਚਿਆ?
ਸਭ ਤੋਂ ਪਹਿਲਾਂ ਤਾਂ ਜੀ ਇਲੈਕਸ਼ਨ ਤੋਂ ਪਹਿਲਾਂ ਸਾਡੇ ਲੰਬੜਦਾਰ ਯੂਨੀਅਨ ਦੇ ਲੰਬੜਦਾਰਾਂ ਗੈਲ ਪੰਜਾਬ ਸਰਕਾਰ ਨੇ ਵਾਅਦਾ ਕਰਿਆ ਸੀਗਾ, ਇਹਨਾਂ ਦੇ ਚੋਣ ਮੈਨੀਫੈਸਟੋ 'ਚ ਵੀ ਪਾਇਆ ਵਾ, ਅੱਠ ਨੰਬਰ ਪੈਰੇ 'ਚ ਹੈਗਾ ਬਈ ਲੰਬੜਦਾਰਾਂ ਦਾ ਪਹਿਲ ਦੇ ਆਧਾਰ ਤੇ ਸਰਕਾਰ ਬਣਨ ਤੇ ਅਸੀਂ ਮਾਣ ਭੱਤਾ ਤਿੰਨ ਹਜ਼ਾਰ ਕਰੂੰਗੇ ਤੇ ਜੱਦੀ ਪੁਸ਼ਤੀ ਪਹਿਲ ਦੇ ਆਧਾਰ ਤੇ ਕਰੂੰਗੇ।
ਜੀ
ਉਹ ਅੱਜ ਤੱਕ ਹੁਣ ਸਾਨੂੰ ਮੀਟਿੰਗ ਦਾ ਵੀ ਸਮਾਂ ਨਹੀਂ ਦਿਆ ਜਾ ਰਿਹਾ, ਸਾਢੇ ਚਾਰ ਸਾਲ ਤੋਂ ਉੱਪਰ ਸਮਾਂ ਹੋ ਗਿਆ।
ਮੌਜੂਦਾ ਸਰਕਾਰ
ਮੌਜੂਦਾ ਸਰਕਾਰ ਨੇ ਸੀਐਮ ਸਾਹਿਬ ਦੇ ਓਐਸਡੀਆਂ ਨੂੰ ਵੀ ਮਿਲ ਚੁੱਕੇ ਆ ਅਸੀਂ, ਤੇ ਡੀਸੀਆਂ ਦੇ ਜਰੀਆ ਵੀ ਅਸੀਂ ਮੰਗ ਪੱਤਰ ਭੇਜ ਚੁੱਕੇ ਆ, ਮੀਡੀਆ ਦੇ ਜਰੀਆ ਵੀ ਦੋ ਵਾਰੀ ਮੀਟਿੰਗਾਂ ਹੋ ਹੋ ਗਈਆਂ ਸਾਡੀਆਂ।
ਓਐਸਡੀ ਕੀ ਕਹਿੰਦੇ ਨੇ?
ਉਹ ਕਹਿ ਦਿੰਦੇ ਵੀ ਹਾਂਜੀ ਅਸੀਂ ਸਮਾਂ ਦਵਾ ਦਿੰਦੇ, ਮੁੜ ਕੇ ਕੋਈ ਸਾਨੂੰ ਸੁਣਦਾ ਨਹੀਂ ਹੈ ਜੀ, ਕੋਈ ਕੁਛ ਨਹੀਂ ਹੈ। ਨਾ ਸਾਡਾ ਕੋਈ ਮਾਣ ਭੱਤੇ 'ਚ ਵਾਧਾ ਕਰਿਆ ਗਿਆ, ਨਾ ਜੱਦੀ ਪੁਸ਼ਤੀ ਬਾਰੇ, ਨਾ ਸਾਨੂੰ ਮੀਟਿੰਗ ਦਾ ਸਮਾਂ। ਹੁਣ ਅਸੀਂ ਇੱਕ ਦਿਨ ਸਾਨੂੰ ਮੌਕਾ ਮਿਲਿਆ ਸੀਐਮ ਹਰਿਆਣੇ ਦੇ ਲੰਬੜਦਾਰਾਂ ਦੀਆਂ ਮੰਗਾਂ ਸੰਬੰਧੀ, ਸਾਡਾ ਆਲ ਇੰਡੀਆ ਪ੍ਰਧਾਨ ਸੀਗਾ ਗੈਲ, ਮੈਨੂੰ ਵੀ ਜਾਣ ਦਾ ਮੌਕਾ ਮਿਲਿਆ। ਉੱਥੇ ਅਸੀਂ ਗਏ, ਸੀਐਮ ਸਾਹਿਬ ਨੇ ਬੜੇ ਤਰੀਕੇ ਨਾਲ ਸਾਨੂੰ ਮੰਗ ਪੱਤਰ ਲੈ ਕੇ ਤੇ ਸਾਰੇ ਜੋ ਅਸੀਂ ਮੰਗਾਂ ਲਿਖੀਆਂ ਬਹੁਤ, ਉਹ ਕਹਿੰਦਾ ਵੀ ਮੈਂ ਆਪਣੀ ਹੁਣੀ ਥੋੜੇ ਦਿਨ ਚ ਥੋੜਾ ਕਰ ਦੂੰਗੇ, ਭਰੋਸਾ ਪੂਰਾ ਦਿਆ, ਵਧੀਆ ਮਿਲੇ, ਵਧੀਆ ਸਾਨੂੰ ਮਿਲ। ਪੰਜਾਬ ਦੇ ਸੀਐਮ ਸਾਹਿਬ ਨੇ ਅਜੇ ਤੱਕ ਸਾਨੂੰ ਮੀਟਿੰਗ ਦਾ ਕੋਈ ਸਮਾਂ ਨਹੀਂ ਦਿਆ। ਉਹ ਜਿਹੜਾ ਦੇ ਕੇ ਆਏ ਆ ਅਸੀਂ, ਇੱਕ ਤਾਂ ਆਲ ਇੰਡੀਆ ਪ੍ਰਧਾਨ ਸੀਗਾ ਸਾਡਾ, ਉਹਦੇ ਕਾਰਨ ਉਹ ਅਸੀਂ ਹਰਿਆਣੇ ਦਾ ਵੀ ਮੁੱਦਾ ਚੱਕਿਆ ਹੈ, ਹਰਿਆਣੇ 'ਚ ਜੋ ਦਿੱਕਤਾਂ ਆ ਰਹੀਆਂ ਸੀਐਮ ਸਾਹਿਬ ਦੀ ਨੌਲੇਜ 'ਚ ਲਿਆਏ ਆ।
ਜੀ।
ਸੀਐਮ ਸਾਹਿਬ ਨੇ ਕਿਹਾ ਵੀ ਮੈਂ ਇਹ ਥੋੜੇ ਦਿਨ 'ਚ ਹੁਣੇ ਕਰ ਦਿੰਦਾ ਹੈ ਥੋੜਾ।
ਅਕਾਲੀ ਦਲ ਇਸ ਸਮੇਂ ਮੋਹਾਲੀ ਦੇ ਵਿੱਚ ਕੀ ਰੋਲ ਅਦਾ ਕਰ ਰਿਹਾ ਹੈ ਔਰ ਉਸ ਉਹ ਅੱਗੇ ਆਪਣਾ ਭਵਿੱਖ ਕਿਵੇਂ ਦੇਖ ਰਿਹਾ ਹੈ?
ਮੋਹਾਲੀ 'ਚ ਅਸੀਂ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਹੈ ਸਾਡੇ ਜ਼ਿਲ੍ਹਾ ਜਥੇਦਾਰ ਪਰਵਿੰਦਰ ਸਿੰਘ ਸੁਹਾਣਾ ਜੀ, ਅਸੀਂ ਸਾਰੇ ਇਕੱਠੇ ਹੋ ਕੇ ਪਿੰਡਾਂ 'ਚ ਮੀਟਿੰਗਾਂ ਕਰ ਰਹੇ ਹਾਂ।
ਜੀ,
ਮੀਟਿੰਗਾਂ 'ਚ ਹਰੇਕ ਬੰਦੇ ਤੱਕ ਪਹੁੰਚ ਕਰ ਰਹੇ ਹਾਂ। ਜਿਹੜੇ ਸਾਡੇ ਅਕਾਲੀ ਵਰਕਰ ਪੁਰਾਣੇ ਬੈਠੇ ਵੀ ਹੈ, ਅਸੀਂ ਉਹਨਾਂ ਤੱਕ ਵੀ ਜਾ ਕੇ ਪਹੁੰਚ ਕਰ ਰਹੇ ਹਾਂ। ਪਹੁੰਚ ਕਰਕੇ ਉਹਨਾਂ ਨੂੰ ਸਹੀ ਆਪਣਾ ਉਹ ਸਾਨੂੰ ਹੰਗਾਰਾ ਚੰਗਾ ਦੇ ਰਹੇ ਹੈ। ਅਕਾਲੀ ਦਲ ਮੋਹਾਲੀ 'ਚ ਚੰਗੀ ਵੋਟਾਂ ਗੱਲ ਉੱਪਰ ਆਊਗਾ।
ਇਹ ਸੀ ਨੰਬਰਦਾਰ ਸਰਦਾਰ ਸਤਨਾਮ ਸਿੰਘ ਜੀ, ਜਿਨ੍ਹਾਂ ਨਾਲ ਅੱਜ ਆਪਾਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਵਾਰਤਾਲਾਪ ਕੀਤੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਇਹ ਸਮਾਂ ਕੱਢਣ ਲਈ।
ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਮ- ਮੌਕਾ ਦਿਆ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।